ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰਿਆਂ ਨੇ ਠੀਕ ਹੋਵੋਗੇ। ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਜਦੋਂ DILJIT ਦਾ ਲਾਈਵ ਸ਼ੋਅ ਹੋਇਆ ਸੀਗਾ, ਉਸ ਟਾਈਮ ਤੇ AMRIT MAAN ਵੀ ਉੱਥੇ ਪਹੁੰਚਿਆ ਸੀਗਾ। ਹਾਂਜੀ ਦੋਸਤੋ, ਜਿਵੇਂ ਕਿ DILJIT ਦੇ ਸ਼ੋਅ ਅੱਜ ਕੱਲ੍ਹ ਕਾਫੀ ਜ਼ਿਆਦਾ ਹੋ ਰਹੇ ਨੇ, ਉਹਨਾਂ ਦੇ ਮੁਤਾਬਿਕ ਜਿਹੜੇ ਵੀ ਸਿੰਗਰ ਨੇ ਉਹ ਚੱਲਦੇ ਸ਼ੋਆਂ ਦੇ ਵਿੱਚ ਪਹੁੰਚਦੇ ਨੇ ਅਤੇ ਸਟੇਜ ਦੇ ਉੱਪਰ ਐਂਟਰੀ ਕਰਦੇ ਨੇ। DILJIT ਵੀ AMRIT MAAN ਨੂੰ ਦੇਖ ਲੈਂਦਾ ਹੈ ਅਤੇ ਸਾਰੇ ਲੋਕਾਂ ਨੂੰ ਕਹਿੰਦਾ ਆ ਕਿ AMRIT MAAN ਵੀ ਇੱਥੇ ਆ ਚੁੱਕਿਆ ਆ। ਹਾਂਜੀ ਦੋਸਤੋ, ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਇਹਨਾਂ ਦੀਆਂ ਫੇਕ ਜਿਹੜੀਆਂ ਕਿ ਉਹ ਨਿਊਜ਼ ਵੀ ਚਲਾ ਰਹੇ ਨੇ ਕਿ AMRIT MAAN SIDHU MOOSEWALE ਤੋਂ ਬਾਅਦ ਹੁਣ DILJIT ਦੇ ਨਾਲ ਰਲ ਚੁੱਕਿਆ ਆ। ਕੀ ਗੱਲ ਉਹ ਬਾਤ ਹੋਈ ਸੀਗੀ ਸਟੇਜ ਦੇ ਉੱਪਰ, ਉਹ ਵੀ ਤੁਹਾਨੂੰ ਅਸੀਂ ਦਿਖਾਵਾਂਗੇ। ਪੂਰੀ ਵੀਡੀਓ ਦੇ ਵਿੱਚ DILJIT ਨੇ ਕੀ ਕਿਹਾ ਹੈ AMRIT MAAN ਦੇ ਬਾਰੇ ਅਤੇ ਕਿਵੇਂ ਘੁੱਟ ਕੇ ਦੋਵਾਂ ਜਾਣਿਆਂ ਨੇ ਜੱਫੀਆਂ ਪਾਈਆਂ। ਹਾਂਜੀ ਦੋਸਤੋ, ਆਓ ਤੁਹਾਨੂੰ ਬਿਨਾਂ ਦੇਰੀ ਕੀਤੇ ਅਸੀਂ ਉਹ ਵੀਡੀਓ ਦਿਖਾ ਦਿੰਦੇ ਹਾਂ। ਜ਼ਰੂਰ ਇਹ ਵੀਡੀਓ ਨੂੰ ਐਂਡ ਤੱਕ ਦੇਖਿਓ।
Ladies and gentlemen, AMRIT MAAN, ਜ਼ੋਰਦਾਰ ਤਾੜੀਆਂ ਬਣਾਓ। ਆ ਚੱਕਵੇਂ ਹੁੰਦੇ ਆ ਭਾਵੇਂ ਗੀਤ ਮਾਰਦੇ, ਦੁਨੀਆ ਤੋਂ ਚੋਰੀ ਚੋਰੀ ਆ। ਆ ਚੱਕਵੇਂ ਹੁੰਦੇ ਆ ਭਾਵੇਂ ਗੀਤ ਮਾਰਦੇ, ਦੁਨੀਆ ਤੋਂ ਚੋਰੀ ਚੋਰੀ ਆ ਲਿਆ ਕਰ। ਤੇਰੇ ਸ਼ਹਿਰ ਦੀਆਂ ਕੁੜੀਆਂ ਨੂੰ ਘੈਂਟ ਲੱਗਦਾ, ਆ ਤਾੜੀਆਂ ਨੇ ਜੱਟ ਨੂੰ ਵਿਆਹੁਣ ਵਾਸਤੇ। ਪੈਸੇ ਪੂਸੇ ਬਾਰੇ ਬਿੱਲੋ ਸੋਚੇ ਦੁਨੀਆ, ਜੱਟ ਪੈਦਾ ਹੋਇਆ ਬਸ ਛਾਉਣ ਵਾਸਤੇ। ਪੈਸੇ ਪੂਸੇ ਬਾਰੇ ਬਿੱਲੋ ਸੋਚੇ ਦੁਨੀਆ, ਜੱਟ ਪੈਦਾ ਹੋਇਆ ਬਸ ਛਾਉਣ ਵਾਸਤੇ। Thank you Amrit ਭਾਜੀ ਲਈ ਜ਼ੋਰਦਾਰ ਤਾੜੀਆਂ ਹੈ, ਬਹੁਤ ਹੀ ਪਿਆਰੇ ਆਰਟਿਸਟ ਹੈ।
ਹਾਂਜੀ, ਉਮੀਦ ਕਰਦੇ ਹਾਂ ਕਿ ਤੁਸੀਂ ਇਹ ਵੀਡੀਓ ਸਾਰੀ ਦੇਖੀ ਹੋਗੀ, ਜਿਸ ਦੇ ਵਿੱਚ ਕਿ DILJIT ਕਹਿੰਦਾ ਆ ਕਿ AMRIT MAAN ਵੀ ਇੱਥੇ ਪਹੁੰਚ ਚੁੱਕਿਆ ਹੈ ਤੇ DILJIT AMRIT MAAN ਦਾ ਲਿਖਿਆ ਹੋਇਆ ਗਾਣਾ ਜਿਹੜਾ ਕਿ ਉਹ ਗਾ ਦਿੰਦਾ ਆ, ਜਿਸ ਦੇ ਨਾਲ ਕਿ AMRIT MAAN ਵੀ DILJIT ਦਾ ਸਾਥ ਦਿੰਦਾ ਹੋਇਆ ਆਪਣਾ ਗਾਣਾ ਹੀ ਗਾਉਂਦਾ ਹੈ। ਤੁਹਾਨੂੰ ਦੱਸ ਦਈਏ ਕਿ AMRIT MAAN ਦੇ ਗਾਣੇ ਕਾਫੀ ਜ਼ਿਆਦਾ DILJIT ਨੇ ਗਾਏ ਨੇ ਅਤੇ ਕਈ ਲੋਕ ਇਹ ਵੀ ਕਹਿ ਰਹੇ ਨੇ ਕਿ SIDHU MOOSEWALE ਤੋਂ ਬਾਅਦ ਹੁਣ DILJIT ਦੇ ਨਾਲ ਆ ਕੇ ਫੇਮਸ ਹੋਣਾ ਚਾਹੁੰਦਾ ਆ, ਪਰ ਇੱਦਾਂ ਦਾ ਬਿਲਕੁਲ ਨਹੀਂ ਆ। ਸਗੋਂ ਕਿ AMRIT MAAN ਦੇ ਲਿਖੇ ਹੋਏ ਗਾਣੇ DILJIT ਅੱਜ ਕੱਲ੍ਹ ਗਾਉਂਦਾ ਆ ਅਤੇ ਉਹਨੇ ਕਾਫੀ ਜ਼ਿਆਦਾ ਗਾਣੇ ਜਿਹੜੇ ਉਹ ਵੀ ਗਾਏ ਨੇ। ਤੁਸੀਂ ਇਸ ਵੀਡੀਓ ਨੂੰ ਦੇਖ ਕੇ ਕੀ ਕੁਝ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਹਰ ਰੋਜ਼ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ।